ਮੱਝਾਂ ਗਾਇਆਂ ਕੋਲੇ ਬਈ ਮੱਛਰ ਮੱਖੀ ਕੁਛ ਨਹੀਂ ਆਉਂਦਾ। ਆਹ ਬਾਈ ਨੂੰ ਇੱਕ ਨਵੀਂ ਚੀਜ਼ ਦਵਾ ਕੇ ਲੈ ਚੱਲੇ ਆਪਾਂ ਅੱਜ, ਤੇ ਇਹ ਬਾਈਆਂ ਦੀ ਫੈਕਟਰੀ ਹੈ ਬਹੁਤ ਵੱਡੀ। ਹੁਣ ਮੱਛਰ ਮੱਖੀਆਂ ਦਾ ਟਾਈਮ ਆ ਗਿਆ, ਮੱਝਾਂ ਨੂੰ ਤੰਗ ਕਰਦੇ, ਦੁੱਧ ਵੀ ਘੱਟ ਜਾਂਦੇ ਮੱਝਾਂ। ਇਹ ਬਾਈ ਪੱਖੇ ਬਣਾਉਂਦੇ ਜਿਹੜੇ ਜਹਾਜ਼ਾਂ ਦੇ ਵਿੱਚ ਹੁੰਦੇ ਆ ਪੱਖੇ। ਇਹ ਤੁਸੀਂ ਪੱਖਾ ਲਾਤਾ, ਐ ਲਾ ਲਓ ਵੀ ਘਰ ਦੇ ਵਿੱਚ ਮੱਛਰ ਮੱਖੀ ਛੱਡੋ, ਕੁਛ ਵੀ ਨਹੀਂ ਖੜਦਾ ਮੱਝਾਂ ਅੱਗੇ। ਅੱਧੇ HP ਤੋਂ ਸਟਾਰਟ ਹੋ ਜਾਂਦੇ, 2 HP ਤੱਕ ਮਿਲ ਜਾਣਗੇ। ਆਹ ਪਏ ਜਿਵੇਂ ਆਹ ਪਏ, ਜਿੰਨੇ ਮਰਜ਼ੀ ਲੈ ਲਓ, 100 200 ਪੱਖਾ ਇਕੱਠੀ ਬਣਿਆ ਪਿਆ। ਜੇਕਰ ਤੁਹਾਨੂੰ ਇਹ ਨਹੀਂ ਪਸੰਦ ਆ, ਜਿਵੇਂ ਵੀ ਖੜਮਾ ਪੱਖਾ ਨਹੀਂ ਪਸੰਦ, ਮੱਛਰਦਾਨੀ ਦੇ ਵਿੱਚ ਲਾਉਣਾ, ਉਸ ਤਰ੍ਹਾਂ ਇਹ ਫਿੱਟ ਵੀ ਕਰ ਦੇਣਗੇ, ਮਤਲਬ ਫਿੱਟ ਕਰਨ ਵਾਲਾ ਵੀ ਤੁਹਾਨੂੰ ਮਿਲ ਜੂਗਾ। ਉਹ ਵੀ ਇਸੇ ਤਰ੍ਹਾਂ, ਚਾਹੇ ਤੁਸੀਂ ਅੱਧੇ HP ਤੋਂ ਚਾਹੇ 2 HP ਤੱਕ ਲੈ ਲਓ, ਜਿਹੜਾ ਮਰਜ਼ੀ ਲੈ ਲਓ। ਇਹ ਪੱਖਿਆਂ ਦੀ 1 ਸਾਲ ਦੀ ਗਾਰੰਟੀ ਹੁੰਦੀ ਹੈ ਮੋਟਰ ਦੀ। ਅਲਫਾ ਇੰਡਸਟਰੀ, ਅਲਫਾ ਕੰਪਨੀ ਦੀ ਇਹਨਾਂ ਦੇ ਵਿੱਚ ਮੋਟਰ ਲੱਗਦੀ ਹੈ, ਸਾਲ ਦੀ ਗਾਰੰਟੀ ਹੋਊਗੀ। ਨਟ ਤੋਂ ਲੈ ਕੇ ਫਰ ਤੋਂ ਲੈ ਕੇ ਮੋਟਰ ਤੱਕ ਦੀ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ। ਕਿੱਥੇ ਮਰਜ਼ੀ ਤੁਸੀਂ ਬੈਠੇ ਮੰਗਵਾ ਲਓ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਕਿਸੇ ਮਰਜ਼ੀ ਸਟੇਟ ਦੇ ਵਿੱਚ ਆਲ ਇੰਡੀਆ ਡਿਲੀਵਰੀ ਹੈ ਬਾਈਆਂ ਦੀ। ਕਾਪਰ ਦੀ ਮੋਟਰ ਹੋਊਗੀ, ਚੱਕਰ ਹੋਣਗੇ ਇਹਦੇ 2880 ਚੱਕਰ। ਕੂਲਰ ਦੇ ਚੱਕਰ ਵੀ ਹੁੰਦੇ ਆ 1450, ਪਰ ਇਹਦੇ 2880 ਚੱਕਰ ਨੇ। ਇਹ ਪੱਖੇ ਦੀ ਕੀਮਤ ਹੈਗੀ ਜਿਵੇਂ 7500, ਇਹ ਤਰ੍ਹਾਂ ਕੋਈ 9000 ਦਾ, ਕੋਈ 10,000 ਦਾ। ਇਹ ਹੈਗਾ 1.25 HP ਦਾ, ਇਹ ਹੈਗਾ 10,000 ਦਾ। ਜਿਵੇਂ ਇਹ ਹੈ, ਇਹ ਨਵੀਂ ਟੈਕਨੋਲੋਜੀ ਦਾ ਪੱਖਾ ਹੈ, ਇਹ ਹੈਗਾ 8500 ਦਾ। ਹੁਣ 2 HP ਦਾ ਲਾਉਣਾ ਤੁਸੀਂ, ਜ਼ਿਆਦਾ ਵੱਡਾ ਲਾਉਣਾ ਚਾਹੁੰਦੇ ਹੋ, ਇਹਦੀ ਕੀਮਤ ਹੈਗੀ 17,500, ਇਹ ਹੈਗਾ 2 HP ਦਾ। ਤੇ ਤੁਹਾਨੂੰ ਆਉਣਾ ਪਊਗਾ ਅਲਫਾ ਇੰਡਸਟਰੀ ਸਰਸੇ ਦੇ ਵਿੱਚ।